ਚੱਲੀ ਵੇ ਜੀ ਅੱਸੀ ਹਜ਼ਾਰ।
ਅੱਸੀ ਹਜ਼ਾਰ ਚੱਲੇ ਵੀਰੇ ਨਾ, ਅੱਸੀ ਹਜ਼ਾਰ ਚੱਲਿਆ ਬਾਈ।
ਹਾਂਜੀ ਹਾਂਜੀ ਹਾਂਜੀ।
ਨੰਬਰ ਚੈੱਕ ਕਰ ਲਓ, ਜ਼ੀਰੋ ਜ਼ੀਰੋ ਅਠਾਰਾਂ ਵੀਰੇ। ਓਨਰ ਇਹ ਦੂਜੇ ਓਨਰ ਆ, ਠੀਕ ਹੈ।
ਓਨਰ ਦੂਜੇ ਜੀ, ਸੈਕੰਡ ਓਨਰ ਆ, ਸੈਕੰਡ ਓਨਰ ਆ ਜੀ।
ਲੱਗੀ ਵੱਜੀ ਦੀ ਵੀਰੇ, ਲੱਗੀ ਵੱਜੀ ਜ਼ਿੰਮੇਵਾਰੀ ਪੂਰੀ।
ਲੱਗੀ ਪਈ ਜੀ, ਫੁੱਲ ਜ਼ਿੰਮੇਵਾਰੀ ਹੈ ਜੀ, ਸਾਰੀ ਗੱਡੀ ਓਰੀਜਨਲ ਦੀ, ਬਹੁਤ ਸਹੀ ਰੇਟ ਦੇ ਨਾਲ ਗੱਡੀ ਦੇ ਦਾਂਗੇ ਆਪਾਂ ਇਹ।
ਹਾਂਜੀ, ਅੱਛੀ ਗੱਲ ਜੀ, ਠੀਕ ਆ।
ਹਾਂਜੀ ਹਾਂਜੀ ਭਰਾ ਜੀ।
ਲੈ ਮਿੱਤਰੋ,
ਫਸਟ ਓਨਰ, ਦੋ ਹਜ਼ਾਰ ਪੰਦਰਾਂ model, V D I, ਟੱਚਿੰਗ ਹੈਗੀ ਹੈ ਜੀ ਹਲਕੀ ਫੁਲਕੀ, ਐਕਸੀਡੈਂਟ ਦੀ ਗਾਰੰਟੀ ਹੈ ਆਪਣੀ, ਪੀਵੀ ਨੰਬਰ ਲਾ ਕੇ ਦੇਵਾਂਗੇ ਆਪਾਂ।
touching ਟੁਚਿੰਗ ਹੈਗੀ ਆ ਬਾਈ? ਠੀਕ ਹੈ, ਠੀਕ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਸਵਾਗਤ ਹੈ ਤੁਹਾਡਾ ਆਪਣੇ YouTube ਤੇ Facebook page ਤੇ। ਤੇ ਮਿੱਤਰੋ, ਅੱਜ ਅਸੀਂ ਆਇਆਂਗੇ ਸ਼ੇਰਪੁਰ ਵਿਖੇ ਫਤਿਹ ਕਾਰ ਬਾਜ਼ਾਰ ਤੇ, ਤੇ ਬਾਈ ਜੀ ਆਪਣੇ ਨਾਲ ਨੇ, ਬਾਕੀ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਭਰਾ ਜੀ, ਠੀਕ ਠਾਕ ਭਰਾ ਜਮਾਂ ਜੀ।
ਠੀਕ ਠਾਕ, ਵਧੀਆ। ਤੇ ਵੀਰ ਜੀ ਆਪਣਾ ਪਹਿਲਾਂ ਐਡਰੈਸ ਸਮਝਾ ਦਿਓ ਜੀ ਆਪਣੇ ਵੀਰਾਂ ਨੂੰ ਸਾਰਿਆਂ ਨੂੰ।
ਆਪਣਾ ਜੀ ਸ਼ੇਰਪੁਰ ਸ਼ਹਿਰ ਹੈਗਾ, ਕਾਤਰੋਂ ਰੋਡ ਪੈਂਦਾ ਆਪਣੇ, ਸ਼ੇਰਪੁਰ ਤੋਂ ਕਾਤਰੋਂ ਰੋਡ, ਨਿਰੰਕਾਰੀ ਭਵਨ ਦੇ ਕੋਲ ਹੀ ਆਪਣਾ ਕਾਰ ਬਾਜ਼ਾਰ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਜੀ ਜਿੰਨੀਆਂ ਆਪਣੇ ਕੋਲ ਗੱਡੀਆਂ ਨੇ, ਗੱਡੀਆਂ ਦੀ ਪੂਰੀ ਜ਼ਿੰਮੇਵਾਰੀ ਹੈਗੀ ਆਪਣੀ?
ਹਾਂਜੀ ਹਾਂਜੀ ਹਾਂਜੀ। ਫੁੱਲ ਬਟਾ ਫੁੱਲ ਜ਼ਿੰਮੇਵਾਰੀ ਹੈ ਜੀ, ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਫੁੱਲ, ਆਪਣੀ ਐਕਸੀਡੈਂਟ ਦੀ ਗਾਰੰਟੀ ਹੈ ਜੀ ਆਪਣੀ, ਇੰਜਨ ਗੇਅਰ ਦੀ ਓਕੇ ਹੋਈ ਸਾਰੀ ਗੱਡੀ ਆਪਣੀ।
ਹਾਂਜੀ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਸਭ ਕੁਝ ਓਕੇ ਹੋਊਗਾ।
ਮਾੜੀ ਗੱਡੀ ਆਪਾਂ ਬਾਈ ਜੀ ਲੈ ਕੇ ਨਹੀਂ ਆਉਂਦੀ ਕੋਈ।
ਠੀਕ ਹੈ, ਇੱਕ ਵਾਰੀ ਮੋਬਾਈਲ ਨੰਬਰ ਲਿਖਾ ਦਿਓ ਆਪਣਾ।
ਹਾਂਜੀ, ਸਤਾਨਵੇਂ ਅੱਠ ਸੌ ਦਸ ਚੌਵੀ ਚਾਰ ਸੌ ਅੱਸੀ ਜੀ।
ਠੀਕ ਹੈ। ਲੈ ਮਿੱਤਰੋ, ਦੱਬ ਕੇ ਕਰ ਦਿਓ ਸ਼ੇਅਰ ਤੇ ਕਰੀਏ ਫਿਰ ਗੱਲਬਾਤ ਜੀ, ਆ ਜਾਓ।
ਹਾਂਜੀ ਸਰ।
ਲੈ ਮਿੱਤਰੋ, ਤੁਹਾਨੂੰ ਘੈਂਟ ਘੈਂਟ ਗੱਡੀ ਦਿਖਾਉਣੀ ਆਗੇ, ਦਿਖਾਉਣਾ ਹੁਣ ਪਹਿਲੀ ਗੱਡੀ ਔਰਾ। ਮੈਂ ਕਿਹਾ ਵੀ ਕਿਸੇ ਕਾਰ ਯਾਰ ਤੁਹਾਨੂੰ ਜ਼ਿਆਦਾਤਰ ਇਹ ਮਿਲਣੀ ਨਹੀਂਗੀ। ਤੇ ਬਾਈ ਜੀ ਕੀ ਡਿਟੇਲ ਆ ਗੱਡੀ ਦੀ?
ਦੋ ਹਜ਼ਾਰ ਬਾਈ ਮਾਡਲ ਹੈ ਜੀ, ਬਾਈ ਦਾ ਵੀ ਦਸੰਬਰ ਮਹੀਨੇ ਦੀ ਗੱਡੀ ਹੈ।
ਹਾਂਜੀ ਵੀਰੇ, ਠੀਕ ਹੈ ਬਾਈ।
ਹਾਂਜੀ ਹਾਂ, ਬੰਪਰ ਟੂ ਬੰਪਰ ਓਰੀਜਨਲ the guarantee ਹੈ ਆਪਣੀ ਜੀ।
ਬੰਪਰ ਟੂ ਬੰਪਰ ਜੀ? ਨਹੀਂ, ਬੰਪਰ ਤਾਂ ਹੋਣਗੇ ਥੋੜੇ ਬਹੁਤ, ਬੰਪਰ ਵੀ ਨੇਗੇ?
ਹਾਂਜੀ ਹਾਂ, ਬੰਪਰ ਟੂ ਬੰਪਰ ਓਰੀਜਨਲ ਦੀ ਗਾਰੰਟੀ ਹੈ। ਨਹੀਂ ਨਹੀਂ, ਬੰਪਰ ਵੀ ਪੇਂਟ ਨਹੀਂ ਹੈਗਾ ਜੀ ਗੱਡੀ ਦੇ, ਬੰਪਰ ਟੂ ਬੰਪਰ ਹੀ ਓਰੀਜਨਲ ਦੀ ਗੱਡੀ ਗਾਰੰਟੀ ਹੈ।
ਅੱਛਾ, ਲੈ ਮਿੱਤਰੋ, ਬੰਪਰ ਵੀ ਵੇਟ ਨਹੀਂ ਬਾਈ। ਇੱਕ ਵਾਰੀ ਨਾ ਅੰਦਰੋਂ ਦਿਖਾ ਗੱਡੀ ਆ ਕੇ, ਲਖਵਿੰਦਰ ਨੂੰ ਗੱਡੀ ਦਾ ਡੈਸ਼ਬੋਰਡ ਦਿਖਾ ਦੇ ਇੱਕ ਵਾਰੀ।
ਫਸਟ ਓਨਰ ਗੱਡੀ ਹੈ ਜੀ,
ਤੇ ਬਾਈ ਮੈਂ ਕਿਹਾ ਵੀ ਰੂਹ ਖੁਸ਼ ਹੁੰਦੀ ਆ, ਆਹ ਸਕਰੀਨ ਵਗੈਰਾ ਲੱਗੀ ਹੋਈ ਆ ਬਾਈ, ਚੈੱਕ ਕਰ ਲਓ। ਤੇ ਬਾਈ ਏਜੰਸੀ ਰਿਕਾਰਡ ਨਾਲ ਕਿੰਨੀ ਚੱਲੀ ਹੋਈ ਆ ਗੱਡੀ?
ਏਜੰਸੀ ਰਿਕਾਰਡ ਨਾਲ ਜੀ।
ਕਿੰਨੀ ਚੱਲੀ ਹੋਈ ਆ?
ਬਵੰਜਾ ਤਰਵੰਜਾ ਹਜ਼ਾਰ ਚਲੀ ਹੋਈ ਏਜੰਸੀ ਰਿਕਾਰਡ ਨਾਲ,
ਠੀਕ ਹੈ। ਲੈ ਮਿੱਤਰੋ, ਬਵੰਜਾ ਤਰਵੰਜਾ ਹਜ਼ਾਰ ਚੱਲੀ ਹੋਈ ਆ। ਆ ਚੈੱਕ ਕਰ ਲਓ ਤੁਸੀਂ, ਬਾਕੀ ਸਕਰੀਨ ਤੇ ਹੈਗਾਗਾ। ਗੱਡੀ ਬਾਈ ਜਮਾ ਨਵੀਂ ਆ ਗਈ, ਜਿਹੜਾ ਵੀ ਕੋਈ ਬ੍ਰਾਂਡ ਨਹੀਂ ਗੱਡੀ ਲੈਣ ਜਾ ਰਿਹਾ ਹੈਗਾ, ਠੀਕ ਹੈ, ਚੁੱਪ ਕਰਕੇ ਆ ਜਾਓ। ਇਹ ਕੰਪਨੀ ਫਿਟਡ ਸੀ ਐਨ ਜੀ ਆ ਵੀਰੇ ਇਹਨਾਂ ਦੀ?
ਕੰਪਨੀ ਫੀਲਡ ਸੀ ਸੀ ਐਨ ਜੀ ਹੈ ਜੀ।
ਠੀਕ ਹੈ। ਓਨਰ ਫਸਟ ਆ,
ਸਾਰੇ ਕਾਗਜ਼ ਪੱਤਰ ਓਕੇ ਮਿਲਣਗੇ, ਡਾਕੂਮੈਂਟ ਸਾਰੇ ਏ ਟੂ ਜ਼ੈਡ ਸਾਰੇ ਓਕੇ ਨੇ ਜੀ, ਪਰਮਿਟ ਸਰਮਟ ਸਾਰਾ ਕੁਝ ਓਕੇ ਜੀ ਦਾ ਪਰਮਿਟ।
ਪਰਮਿਟ ਪੰਜ ਸਾਲ ਦਾ, ਠੀਕ ਹੈ। ਤੇ ਫਸਟ ਓਨਰ ਆ ਨਾ ਵੀਰੇ?
ਫਸਟ ਓਨਰ ਜੀ।
ਕਿੰਨਾ ਰੇਟ ਆ ਦਾ?
ਇਹਦਾ ਰੇਟ ਜੀ ਛੇ ਲੱਖ ਰੁਪਏ ਦੇ ਦਾਂਗੇ ਗੱਡੀ ਆਪਾਂ।
ਛੇ ਲੱਖ ਰੁਪਏ ਦੇ ਦੋਗੇ ਜੈਸ ਨੂੰ ਹਨਾ?
ਹਾਂਜੀ ਹਾਂ, ਜਿਸ ਨੂੰ ਛੇ ਲੱਖ ਦੇ ਦਾਂਗੇ ਜੀ।
ਲੋਨ ਕਿੰਨਾ ਭਰ ਕੇ ਹੋ ਜੂ ਉਹਦੇ ਤੇ?
ਲੋਨ ਦੇ ਲੱਖ ਰੁਪਏ ਭਰ ਕੇ ਲੋਨ ਹੋ ਜਾਊਗਾ ਜੀ, ਪੰਜ ਲੱਖ ਲੋਨ ਹੋ ਜਾਊਗਾ।
ਲੈ ਮਿੱਤਰੋ, ਲੱਖ ਰੁਪਏ ਲੈ ਆਇਓ, ਬਾਈ ਮਾਡਲ ਲੈ ਜਾਓ ਮਿੱਤਰੋ ਔਰ ਆ, ਠੀਕ ਹੈ ਜੀ।
ਬਾਈ ਦੇ ਵੀ ਲਾਸਟ ਦੀ ਹੈ ਜੀ।
ਬਾਈ ਦੇ ਵੀ ਲਾਸਟ ਦੀ ਐ ਤੇ ਮੰਨ ਕੇ ਆ ਜਾਓ, ਠੀਕ ਹੈ।
ਹਾਂਜੀ, ਤੇਈ ਮੰਨ ਕੇ ਚੱਲੋ ਜੀ।
ਲੱਖ ਰੁਪਏ ਲੈ ਆਇਓ, ਗੱਡੀ ਲੈ ਜਾਓ, ਬਾਕੀ ਹੋ ਜਾਣਾ ਲੋਨ ਜੇ ਤੁਹਾਡਾ ਸਿਬਲ ਸਕੋਰ ਵਧੀਆ ਹੈਗਾ। ਫਤਿਹ ਕਾਰ ਬਾਜ਼ਾਰ ਤੇ ਇਸ ਟਾਈਮ ਆਪਾਂ ਖੜੇ ਆਂਗੇ ਸ਼ੇਰਪੁਰ ਵਿਖੇ, ਨੇੜੇ ਨਿਰੰਕਾਰੀ ਭਵਨ ਹੈਗਾ। ਤੇ ਅੱਗੇ ਆ ਗਈ ਵੀਰੇ ਵਰਨਾ ਆ ਗਈ। ਬਹੁਤ ਵੀਰ ਕਹਿੰਦੇ ਸਾਨੂੰ ਯਾਰ ਵਰਨਾ ਨਹੀਂ ਦਿਖਾਉਂਦੇ ਹੈਗੇ। ਵਰਨਾ ਬਾਈ ਇੱਕ ਨਹੀਂ ਦੋ ਦੋ ਦਿਖਾਵਾਂਗੇ। ਨੰਬਰ ਵੀ ਬਾਈ ਸਰਾਂ ਨੇ ਦੋਨੇ ਗੱਡੀਆਂ ਦੇ, ਆ ਚੈੱਕ ਕਰ ਲਾ, ਚੁਰੰਜਾ ਚੁਰੰਜਾ ਨੰਬਰ ਆ, ਪੱਕੇ ਪੰਜਾਬ ਨੰਬਰ ਦੇ ਕਾਰਾਂ ਨੇ ਵੀਰੇ ਦੋਨੇ।
ਹਾਂਜੀ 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 ਭਰਾ ਜੀ।
ਕੀ ਡਿਟੇਲ ਆ ਦੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਬਾਰਾਂ model, second owner,
ਠੀਕ ਹੈ ਬਾਈ, okay,
ਇਹਦੇ ਇਕੱਲੇ ਜੀ ਬੰਪਰ ਪੇਂਟ ਨੇ ਜੀ ਗੱਡੀ ਦੇ।
ਠੀਕ ਹੈ ਵੀਰੇ।
ਦੇਖੋ ਹੁਣ ਇੰਨੇ ਸਾਲ ਗੱਡੀ ਪੁਰਾਣੀ ਹੈ ਜੀ, ਇਕੱਲੇ ਬੰਪਰ ਤਾਂ ਹੋ ਹੀ ਜਾਂਦੇ ਨੇ ਪੇਂਟ।
ਹਾਂਜੀ, ਬਾਕੀ ਜੈਨੂਅਨ ਆ ਕਾਰ ਵੀਰੇ?
ਸਾਰੀ ਗੱਡੀ ਜੈਨੂਨ ਹੈ ਬਾਕੀ।
ਇਹ ਕਿੰਨੀ ਕੁ ਚੱਲੀ ਹੋਊ ਵੀਰੇ?
ਇਹ ਚੱਲੀ ਵੀ ਪਚਾਸੀ ਕੁ ਹਜ਼ਾਰ।
ਪਚਾਸੀ ਹਜ਼ਾਰ ਬਾਈ ਗੱਡੀ ਚੱਲੀ ਹੋਈ ਆ, ਡਬਲ ਏਅਰ ਬੈਗ ਦੇ ਵਿੱਚ ਹੈਗੀ। ਚੈੱਕ ਕਰੋ ਬਾਈ ਤੁਸੀਂ, ਗੱਡੀ ਸੋਹਣੀ ਆ, ਸਾਫ ਸੁਥਰੀ ਗੱਡੀ ਆ।
ਡਬਲ ਏਅਰ ਬੈਗ, ਡਬਲ ਹੀ ਚਾਬੀ ਹੈ ਜੀ ਇਹਦੀ, ਡਬਲ ਚਾਬੀ ਜੀ।
ਡਬਲ ਹੀ ਚਾਬੀਆਂ ਨਾ ਵੀਰੇ, ਦੋਨੇ ਬਾਈ ਚਾਬੀਆਂ। ਤੇ ਬਾਈ ਕਾਗਜ਼ ਪੱਤਰ ਸਾਰੇ ਮਿਲਣਗੇ ਤੇ ਇੰਸ਼ੋਰੈਂਸ ਵਗੈਰਾ ਸਭ ਕੁਝ?
ਸਾਰੇ ਓਕੇ ਜੀ, ਸਾਰੇ ਸਾਰਾ ਕੁਝ ਓਕੇ ਜੀ ਇਸ ਟਾਈਮ ਗੱਡੀ।
ਠੀਕ ਹੈ ਬਾਈ, ਨੰਬਰ ਸੋਹਣਾ ਹੈਗਾ, ਚੈੱਕ ਕਰਾ ਦੇ। ਬਾਰਾਂ ਮਾਡਲ, ਸੈਕੰਡ ਓਨਰ ਹੈ ਨਾ,
ਸੈਕੰਡ ਓਨਰ ਜੀ,
ਡੀਜ਼ਲ ਵੇਰੀਐਂਟ ਆ।
Diesel variant.
ਕਿੰਨਾ ਰੇਟ ਆ ਫਿਰ ਇਹਦਾ?
ਇਹ ਦੇ ਦਾਂਗੇ ਜੀ ਆਪਾਂ ਗੱਡੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਪੱਕੀ ਗੱਲ ਆ ਬਾਈ? ਲੈ ਮਿੱਤਰੋ, ਪੱਕੇ ਪੰਜਾਬ ਨੰਬਰ ਦੀ ਤਿੰਨ ਲੱਖ ਸੱਠ ਹਜ਼ਾਰ ਦੀ ਬਾਈ ਗੱਡੀ ਮਿਲ ਜੂਗੀ।
ਹਾਂਜੀ ਹਾਂਜੀ
ਲੱਖ ਰੁਪਏ ਭਰ ਕੇ ਮਿਲ ਜੂਗੀ ਗੱਡੀ ਦਾ।
ਹਾਂਜੀ ਹਾਂ, ਲੱਖ ਰੁਪਏ ਕੇ।
ਲੈ ਮਿੱਤਰੋ, ਲੱਖ ਰੁਪਏ ਲੈ ਆਇਓ, ਵਰਨਾ ਲੈ ਜਿਓ, ਬਾਕੀ ਹੋ ਜਾਣਾ ਲੋਨ। ਤੁਹਾਡੀ ਸਿਬਲ ਸਕੋਰ ਜੇ ਵਧੀਆ ਹੈਗਾ, ਠੀਕ ਹੈ, ਗੱਲਬਾਤ ਕਰ ਲਓ ਬਾਈ। ਗੱਡੀ ਘੈਂਟ ਆ ਗਈ, ਸਾਫ ਸੁਥਰੀ ਕਾਰ ਆ। ਜੇ ਬਾਈ ਬਾਰਾਂ ਮਾਡਲ ਲੈਣੀ, ਤੇਰਾਂ ਲੈਣੀ ਆ, ਤੇਰਾਂ ਵੀ ਖੜੀ ਆ। ਇਹ ਵੀ ਬਾਈ ਪੱਕੇ ਪੰਜਾਬ ਨੰਬਰ ਦੀ ਆ। ਨੰਬਰ ਬਈ ਦਿਖਾ ਦੇ, ਉਨਾਹਠ ਉਨਾਹਠ ਨੰਬਰ ਹੈਗਾ। ਕੀ ਗੱਲਬਾਤ ਆ ਵੀਰੇ ਹੋਰ ਦੀ?
ਇਹ ਫਸਟ ਓਨਰ ਗੱਡੀ ਹੈ ਜੀ, ਇਹਦੇ ਵੀ ਇਕੱਲੇ ਬੰਪਰ ਪੇਂਟ ਨੇ ਜੀ ਤੇ ਬਾਕੀ ਸਾਰੀ ਗੱਡੀ ਓਰੀਜਨਲ ਆ ਗਈ।
ਠੀਕ ਹੈ ਵੀਰੇ, ਠੀਕ ਹੈ। ਇੰਜਨ ਗੇਅਰ ਦੀ ਵੀਰੇ ਜੈਨੂਅਨ ਆ ਕਾਰ ਆ?
ਇੰਜਨ ਗੇਅਰ ਦੀ ਜੈਨੂਅਨ ਜੀ, ਸਾਰੀ ਗੱਡੀ ਏ ਟੂ ਜ਼ੈਡ ਜੈਨੂਅਨ।
ਠੀਕ ਹੈ, ਨਾਨ ਐਕਸੀਡੈਂਟ ਦੀ ਗਾਰੰਟੀ ਹੈ ਨਾ?
ਹਾਂਜੀ ਹਾਂਜੀ, ਐਕਸੀਡੈਂਟ ਦੀ ਵੀਰੇ ਜੀ ਫੁੱਲ ਗਾਰੰਟੀ ਹੈ ਆਪਣੀ, ਕਾਗਜ਼ਾਂ ਦੀ ਗਾਰੰਟੀ ਹੈ ਜੀ ਫੁੱਲ ਬਟਾ ਫੁੱਲ।
ਠੀਕ ਹੈ। ਲੈ ਮਿੱਤਰੋ, ਘੈਂਟ ਗੱਡੀ ਆ, ਡਬਲ ਏਅਰ ਦੇ ਵਿੱਚ ਆ ਗਈ, ਤੇਰਾਂ ਮਾਡਲ, ਡਬਲ ਹੀ ਚਾਬੀ ਇਹਦੀ ਹਨਾ।
ਡਬਲ ਏਅਰ ਬੈਗ, ਡਬਲ ਹੀ ਚਾਬੀ ਇਹਦੀ ਵੀ ਜੀ ਨਾਲ। ਹਾਂਜੀ ਹਾਂਜੀ, ਇਹ ਵੀ ਦੋਨੇ ਚਾਬੀਆਂ ਨਾਲ ਨੇ ਜੀ, ਸਾਰਾ ਕੁਝ ਏ ਟੂ ਜ਼ੈਡ ਓਰੀਜਨਲ ਜੀ, ਓਕੇ।
ਲੈ ਮਿੱਤਰੋ, ਕਾਗਜ਼ ਪੱਤਰ ਇਹਦੇ ਮਿਲਣਗੇ ਪੂਰੇ? ਠੀਕ ਹੈ। ਲੈ ਮਿੱਤਰੋ, ਗੱਲਬਾਤ ਤੁਸੀਂ ਕਰ ਲਿਓ। ਵੀਰੇ ਦਾ ਰੇਟ ਕੀ ਹੈਗਾ?
ਇਹਦਾ ਰੇਟ ਜੀ ਦੇ ਦਾਂਗੇ ਗੱਡੀ ਇਹ ਕੋਈ ਗੱਲ ਸਵਾ ਚਾਰ ਲੱਖ ਰੁਪਏ ਦੀ ਜੀ, ਸਵਾ ਚਾਰ ਲੱਖ ਦੇ ਦਾਂਗੇ
ਸਵਾ ਚਾਰ ਲੱਖ ਦੀ ਨਾ। ਲੈ ਮਿੱਤਰੋ, ਸਵਾ ਚਾਰ ਲੱਖ ਦੀ ਮਿਲ ਜੂਗੀ, ਤੇਰਾਂ ਮਾਡਲ, ਫਸਟ ਓਨਰ ਦੀ। ਠੀਕ ਹੈ, ਸੋਹਣੀ ਕਾਰ ਆ ਗਈ।
ਫਸਟ ਓਨਰ ਦੀ ਜੀ।
ਲੱਖ ਰੁਪਏ ਭਰ ਕੇ ਮਿਲ ਜੂ ਇਹ?
ਇਹ ਲੱਖ ਤੋਂ ਸਵਾ ਲੱਖ ਵਿੱਚ ਮਿਲ ਜੂ ਭਰ ਕੇ।
ਸਵਾ ਲੱਖ।
ਹਾਂਜੀ
ਲੈ ਮਿੱਤਰੋ, ਸਵਾ ਕੁ ਲੱਖ ਰੁਪਏ ਲੈ ਆਇਓ, ਠੀਕ ਹੈ, ਬਾਕੀ ਕਰਾ ਦੇ ਹੋਣਗੇ ਵੀਰੇ ਲੋਨ। ਸਵਾ ਤਿੰਨ ਲੱਖ ਦਾ ਹੁਣ ਜੂ ਨਾ ਵੀਰੇ ਲੋਨ?
ਹਾਂਜੀ ਹਾਂ, ਆਰਾਮ ਨਾਲ ਹੋ ਜੀ।
ਠੀਕ ਹੈ, ਬਾਕੀ ਤੁਹਾਡਾ ਸਿਬਲ ਸਕੋਰ ਜੇ ਵਧੀਆ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ। ਵੀਡੀਓ ਵਧੀਆ ਲੱਗ ਰਹੀ ਆ ਤਾਂ ਬਾਈ ਲਾਈਕ ਜ਼ਰੂਰ ਕਰ ਦਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਤੂਫਾਨ ਹਨਾ, ਤੇ ਬਾਈ ਆਹ ਚੀਜ਼ ਦਾ ਬਹੁਤ ਵੀਰ ਵੇਟ ਕਰਨੇ, ਮਿਲ ਨਹੀਂ ਰਹੀ ਵੀਰ ਅੱਜ ਦੇ ਟਾਈਮ 'ਚ। ਕੀ ਗੱਲ ਆ ਪਤਾ ਵੀਰੇ ਐਸ ਇਲੈਵਨ ਦੀ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਸਾਰੀ ਗੱਡੀ ਏ ਟੂ ਜ਼ੈਡ ਓਰੀਜਨਲ ਆ ਜੀ।
ਹਾਂਜੀ, ਅਲਾਏ ਵੀਲ ਕਿੰਨੇ ਇੰਚ ਨੇ ਵੀਰੇ ਦੇ?
ਅਲਾਏ ਵੀਲ ਵੀਹ ਇੰਚੀ ਅਲਾਏ ਟਾਇਰ ਨੇ ਜੀ,
ਮਿੱਤਰੋ, ਵੀਹ ਇੰਚੀ ਲਾਈਟਰ ਨੇ, ਐਸ ਇਲੈਵਨ ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ ਜੀ, ਅਠਾਰਾਂ ਹੀ ਨੰਬਰ ਆ ਗੱਡੀ ਦਾ, ਜ਼ੀਰੋ ਜ਼ੀਰੋ ਅਠਾਰਾਂ।
ਅੱਛਾ, ਗੱਡੀ ਦਾ ਬਾਈ ਨੰਬਰ ਵੀ ਜ਼ੀਰੋ ਜ਼ੀਰੋ ਅਠਾਰਾਂ। ਇੱਕ ਵਾਰੀ ਲਖਵਿੰਦਰ ਕੋ ਨੰਬਰ ਵੀ ਚੈੱਕ ਕਰਾ ਦੀ।
ਹਾਂਜੀ ਹਾਂਜੀ,
ਬਾਕੀ ਅੰਦਰੋਂ ਬਾਈ ਗੱਡੀ ਚੈੱਕ ਕਰ ਲਓ, ਸੋਹਣੀ ਕਾਰ ਆ ਗਈ, ਸਾਫ ਸੁਥਰੀ ਕਾਰ ਆ ਗਈ। ਤੇ ਵੀਰੇ ਜੈਨੂਅਨ ਕਿੰਨੀ ਆ ਕਾਰ ਇਹ?
ਇਹ ਜੈਨੂਅਨ ਚੱਲੀ ਹੋਈ ਜੀ ਅੱਸੀ ਹਜ਼ਾਰ।
ਅੱਸੀ ਹਜ਼ਾਰ ਚੱਲੇ ਵੀਰੇ ਨਾ?
ਹਾਂਜੀ ਹਾਂਜੀ ਹਾਂਜੀ,
ਅੱਸੀ ਹਜ਼ਾਰ ਚੱਲਿਆ ਬਾਈ। ਨੰਬਰ ਚੈੱਕ ਕਰ ਲਓ, ਜ਼ੀਰੋ ਜ਼ੀਰੋ ਅਠਾਰਾਂ। ਵੀਰੇ ਓਨਰ ਇਹ?
ਓਨਰ ਦੂਜੇ ਜੀ, ਸੈਕੰਡ ਓਨਰ ਆ, ਸੈਕੰਡ ਓਨਰ ਆ ਜੀ।
ਦੂਜੇ ਓਨਰ ਆ, ਠੀਕ ਹੈ। ਲੱਗੀ ਵੱਜੀ ਦੀ ਵੀਰੇ, ਲੱਗੀ ਵੱਜੀ ਜ਼ਿੰਮੇਵਾਰੀ ਪੂਰੀ?
ਲੱਗੀ ਪਈ ਜੀ, ਫੁੱਲ ਜ਼ਿੰਮੇਵਾਰੀ ਹੈ ਜੀ, ਸਾਰੀ ਗੱਡੀ ਓਰੀਜਨਲ ਦੀ ਜ਼ਿੰਮੇਵਾਰੀ ਜੀ, ਪੇਂਟ ਦੀ
ਲੈ ਮਿੱਤਰੋ, ਪੇਂਟ ਸ਼ੇਂਟ ਦੀ ਵੀਰੇ ਸਾਰੀ ਓਰੀਜਨਲ ਆ, ਸੋਹਣੀ ਕਾਰ ਆ।
ਸਾਰੀ ਦੀ ਏ ਟੂ ਜ਼ੈਡ ਜ਼ਿੰਮੇਵਾਰੀ ਆਪਣੀ।
ਲਖਵਿੰਦਰ ਨੂੰ ਕਹੋ ਬਾਈ ਇੱਕ ਵਾਰੀ ਬੈਕ ਸਾਈਡ ਤੋਂ ਵੀ ਦਿਖਾ ਦੇ। ਘੈਂਟ ਗੱਲਬਾਤ ਆ ਬਾਈ। ਬਾਈ ਤਿੰਨ ਕੁ ਲੱਖ ਰੁਪਏ ਭਰ ਕੇ ਮਿਲ ਜੂ ਗੱਡੀ ਇਹ?
ਹਾਂਜੀ ਹਾਂਜੀ ਵੀਰ ਜੀ, ਤਿੰਨ ਲੱਖ ਰੁਪਏ ਭਰ ਕੇ ਹੋ ਜੀ।
ਟੋਟਲ ਡਿਮਾਂਡ ਕਿੰਨੀ ਆ?
ਟੋਟਲ ਜੀ ਪੰਦਰਾਂ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ ਆਪਾਂ।
ਠੀਕ ਹੈ। ਲੈ ਮਿੱਤਰੋ, ਪੰਦਰਾਂ ਲੱਖ ਦੀ ਇਹ ਗੱਡੀ ਮਿਲ ਜੂ, ਤਿੰਨ ਲੱਖ ਰੁਪਏ ਲੈ ਆਇਓ ਬਾਈ, ਠੀਕ ਹੈ, ਬਾਕੀ ਹੋ ਜਾਣਾ ਲੋਨ। ਤੁਹਾਨੂੰ ਹੋਰ ਵੀ ਗੱਡੀਆਂ ਦਿਖਾਉਣੇ ਹੈਗੇ, ਦੂਸਰੀ ਸਾਈਡ ਖੜੀਆਂ ਨੇ, ਤੇ ਬਾਈ ਸ਼ੇਅਰ ਕਰ ਦਿਓ ਬਾਈ। ਵੀਰੇ ਗੱਡੀ ਇਹ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਸਵਿਫਟ ਆ ਜੀ, ਇਹਦਾ ਬਹੁਤ ਫਸਟ ਓਨਰ ਹੈ ਜੀ, ਇਹਦਾ ਬਹੁਤ ਸਹੀ ਰੇਟ ਦੇ ਨਾਲ ਗੱਡੀ ਦੇ ਦਾਂਗੇ ਆਪਾਂ ਇਹ।
ਠੀਕ ਹੈ ਵੀਰੇ, ਓਨਰ ਫਸਟ ਆ ਵੀਰੇ? ਹਾਂਜੀ, ਅੱਛੀ ਆ ਜੀ।
ਹਾਂਜੀ ਹਾਂਜੀ ਭਰਾ ਜੀ, ਫਸਟ ਓਨਰ ਦੋ ਹਜ਼ਾਰ ਪੰਦਰਾਂ model V D I, ਟੱਚਿੰਗ ਹੈਗੀ ਹੈ ਜੀ ਹਲਕੀ ਫੁਲਕੀ, ਐਕਸੀਡੈਂਟ ਦੀ ਗਾਰੰਟੀ ਹੈ ਆਪਣੀ।
ਠੀਕ ਆ। ਲੈ ਮਿੱਤਰੋ, touching ਟੁਚਿੰਗ ਹੈਗੀ ਆ ਬਾਈ? ਠੀਕ ਹੈ, ਠੀਕ ਹੈ।
ਪੀਵੀ ਨੰਬਰ ਲਾ ਕੇ ਦੇਵਾਂਗੇ ਆਪਾਂ, ਪੀਵੀ ਨੰਬਰ ਲਾ ਕੇ ਜੀ ਅਗਲੇ ਦੇ ਨੌ ਦਾ ਖਰਚਾ ਵਿੱਚ ਹੀ ਲਾ ਕੇ ਪੰਜ ਹਜ਼ਾਰ ਰੁਪਈਆ ਆਪਾਂ ਗੱਡੀ ਦੇ ਦਾਂਗੇ ਤਿੰਨ ਲੱਖ ਅੱਸੀ ਹਜ਼ਾਰ ਰੁਪਈਏ ਦੀ।
ਕਿੰਨੇ ਦੇ ਦੋਗੇ ਪੀਬੀ ਨੰਬਰ ਲਾ ਕੇ? ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦੀ ਚੈਲੰਜ ਰੇਟ ਦੇ ਹੈ ਬਾਈ।
ਹਾਂਜੀ ਹਾਂਜੀ ਭਰਾ ਜੀ, ਚੈਲੰਜ ਰੇਟ ਦੇ ਵੀਰ ਜੀ ਪੂਰੀ।
ਬਾਈ ਤਿੰਨ ਲੱਖ ਅੱਸੀ ਹਜ਼ਾਰ ਦੀ ਪੰਦਰਾਂ ਮਾਡਲ ਗੱਡੀ ਮਿਲ ਜੂ ਤੁਹਾਨੂੰ। ਵੀਡੀਆਈ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਦੀ ਕਾਰ ਆ, ਵਿੱਚ ਹੀ ਨੰਬਰ ਨੰਬਰ ਲਵਾ ਕੇ ਬਈ ਇਹ ਤੁਹਾਨੂੰ ਗੱਡੀ ਮਿਲ ਜੂ ਤਿੰਨ ਲੱਖ ਅੱਸੀ ਹਜ਼ਾਰ ਦੀ। ਬਾਈ ਅੰਦਰੋਂ ਗੱਡੀ ਦਾ ਚੈੱਕ ਕਰ ਲਓ, ਇੰਟੀਰੀਅਰ ਵੀ ਵਧੀਆ ਹੈਗਾ ਬਾਈ, ਸੀਟ ਸੂਟ ਕਵਰ ਬਾਈ ਵਧੀਆ ਨਵੇਂ ਨੇ ਇਹ। ਤਿੰਨ ਲੱਖ ਅੱਸੀ ਹਜ਼ਾਰ ਦੀ ਮਿਲ ਜੂ ਬਾਈ।
ਹਾਂਜੀ ਹਾਂਜੀ, ਤਿੰਨ ਲੱਖ ਅੱਸੀ ਹਜ਼ਾਰ ਦੀ।
ਲੋਨ ਹੋ ਜਾਊਗਾ?
ਇਹ ਤਾਂ ਲੋਨ ਹੋ ਜਾਊਗਾ ਤਿੰਨ ਲੱਖ ਰੁਪਈਏ ਦਾ।
ਤਿੰਨ ਲੱਖ ਦਾ ਲੋਨ ਹੋ ਜੂ। ਅੱਸੀ ਹਜ਼ਾਰ ਰੁਪਏ ਲੈ ਜਾਓ ਮਿੱਤਰੋ, ਸਵਿਫਟ ਗੱਡੀ ਲੈ ਜਾਓ, ਠੀਕ ਹੈ, ਬਾਕੀ ਹੋ ਜਾਣਾ ਲੋਨ ਤੁਹਾਡੇ ਪ੍ਰੋਫਾਈਲ ਦੇ ਉੱਤੇ।
ਹਾਂਜੀ,
ਅੱਗੇ ਆ ਗਈ ਫਿਰ ਇੱਕ ਸਵਿਫਟ ਗੱਡੀ।
ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਠੀਕ ਹੈ ਵੀਰੇ, ਇਹ ਪੱਕੇ ਪੰਜਾਬ ਨੰਬਰ ਦੀ ਹੈ ਨਾ?
ਇਹ ਇਹ ਪੱਕੇ ਪੰਜਾਬ ਨੰਬਰ ਦੀ ਹੈ ਜੀ ਗੱਡੀ, ਪੱਕੇ ਪੰਜਾਬ ਨੰਬਰ ਦੀ ਗੱਡੀ ਹੈ ਜੀ।
ਠੀਕ ਹੈ ਵੀਰੇ, ਲਾਏ ਲੋ ਟਾਇਰ ਵੀਰੇ ਨਵੇਂ ਨੇ ਨਾ?
ਅਲਾਏ ਟਾਇਰ ਇਹਦੇ ਪਰਸੋਂ ਹੀ ਲਵਾਏ ਨੇ ਆਪਾਂ ਨੇ ਦੋ ਦਿਨ ਪਹਿਲਾਂ ਹੀ।
ਠੀਕ ਹੈ ਵੀਰੇ।
ਚਾਲੀ ਹਜ਼ਾਰ ਦਾ ਅਲਾਏ ਟਾਇਰਾਂ ਦਾ ਬਿੱਲ ਪਿਆ ਆਪਣੇ ਕੋਲ ਜੀ ਇਹਦਾ ਐਕਸਟਰਾ।
ਅੱਛਾ, ਲੈ ਮਿੱਤਰੋ, ਬਿੱਲ ਬੁੱਲ ਵੀ ਸਾਂਭ ਕੇ ਰੱਖੇ ਹੋਏ ਨੇ ਬਾਈਆਂ ਨੇ, ਹੈਂ।
ਹਾਂਜੀ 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 ਭਰਾ ਜੀ,
ਠੀਕ ਹੈ। ਬਾਕੀ ਵੀਰੇ ਗੱਡੀ ਕਿੰਨੀ ਕੁ ਜੈਨੂਨ ਆ ਇਹ?
ਸਾਰੀ ਏ ਟੂ ਜ਼ੈਡ ਜੈਨੂਇਨ ਹੈ ਜੀ ਇਹ, ਬੰਪਰ ਟੂ ਬੰਪਰ ਓਰੀਜਨਲ ਗੱਡੀ।
ਠੀਕ ਹੈ। ਲੈ ਮਿੱਤਰੋ, ਬੰਪਰ ਟੂ ਬੰਪਰ ਤਕਰੀਬਨ ਓਰੀਜਨਲ ਕਾਰ ਆ ਗਈ, ਸੋਹਣੀ ਕਾਰ ਆ, ਸਾਫ ਸੁਥਰੀ ਕਾਰ ਆ ਬਾਈ, ਪੰਦਰਾਂ ਮਾਡਲ।
ਹਾਂਜੀ ਹਾਂਜੀ, ਪਚਾਸੀ ਹਜ਼ਾਰ ਚੱਲੀ ਵੀ ਦੀ ਗਾਰੰਟੀ ਹੈ ਜੀ,
ਠੀਕ ਹੈ, ਪਚਾਸੀ ਹਜ਼ਾਰ ਬਾਈ ਗੱਡੀ ਚੱਲੀ ਹੋਈ ਹੈਗੀ।
ਪਚਾਸੀ ਹਜ਼ਾਰ ਚੱਲੀ ਦੀ ਗਾਰੰਟੀ ਹੈ ਜੀ ਆਪਣੀ ਪੂਰੀ, ਚਾਹੇ ਬੰਦਾ ਏਜੰਸੀ ਤੋਂ ਚੈੱਕ ਕਰਾ ਲਵੇ।
ਹਾਂਜੀ, ਰੇਟ ਵੀਰੇ?
ਹਾਂਜੀ ਹਾਂਜੀ, ਇਹ ਰੇਟ ਦੇ ਦਾਂਗੇ ਆਪਾਂ ਜੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ।
ਰੇਟ ਚਾਰ ਲੱਖ ਨੱਬੇ ਹਜ਼ਾਰ ਦੇ ਆ। ਲੈ ਮਿੱਤਰੋ, ਚਾਰ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ ਪੰਜਾਬ ਨੰਬਰ ਦੀ, ਡੇਢ ਲੱਖ ਭਰ ਕੇ ਮਿਲ ਜੂ ਬਾਈ।
ਹਾਂਜੀ ਹਾਂਜੀ, ਪੰਜਾਬ ਨੰਬਰ ਦੀ। ਹਾਂਜੀ ਹਾਂ, ਡੇਢ ਲੱਖ ਰੁਪਏ ਭਰ ਕੇ ਵੀ ਜੀ।
ਲੈ ਮਿੱਤਰੋ, ਡੇਢ ਲੱਖ ਰੁਪਏ ਭਰ ਕੇ ਗੱਡੀ ਮਿਲ ਜੂਗੀ, ਬਾਕੀ ਹੋ ਜਾਣਾ ਲੋਨ। ਅੱਗੇ ਹੁਣ ਤੁਹਾਨੂੰ ਦਿਖਾਉਣੇ ਆ ਵੀਰੇ ਛੋਟੀਆਂ ਗੱਡੀਆਂ। ਆਲਟੋ ਆ ਗਈ ਵੀਰੇ ਹਨਾ ਇੱਧਰ।
ਹਾਂਜੀ ਹਾਂਜੀ, ਆਲਟੋ ਦੋ ਹਜ਼ਾਰ ਨੌ ਰਜਿਸਟਰਡ ਦਸ।
ਠੀਕ ਹੈ, ਨੌ ਬਟੇ ਦਸ ਹੈ ਜੀ, ਦਸ ਦੇ ਹਿਸਾਬ ਨਾਲ ਪਾਸਿੰਗ।
ਹਾਂਜੀ ਹਾਂਜੀ, ਨੌ ਬਟੇ ਦਸ, ਦਸ ਦੇ ਹਿਸਾਬ ਨਾਲ ਹੀ ਪਾਸਿੰਗ ਹੈ ਜੀ ਇਹਦੀ।
ਠੀਕ ਹੈ ਵੀਰੇ,
ਇਹ ਸੈਕਿੰਡ ਓਨਰ ਗੱਡੀ ਹੈ ਜੀ, ਸਾਰੀ ਓਰੀਜਨਲ।
ਠੀਕ ਹੈ, ਲੁਧਿਆਣਾ ਨੰਬਰ ਹੈ ਨਾ?
ਹਾਂਜੀ ਹਾਂਜੀ, ਲੁਧਿਆਣਾ ਨੰਬਰ ਆ, ਸਾਰੀ ਓਰੀਜਨਲ ਗੱਡੀ ਜੀ ਇਹ।
ਠੀਕ ਹੈ ਵੀਰੇ।
ਇਹ ਸਾਰੀ ਗੱਡੀ 'ਚ ਇੱਕ ਪੀਸ ਟੱਚਿੰਗ ਹੈ ਜੀ। ਆਹ ਆਹ ਇਕੱਲਾ ਫੰਡਰ ਫੰਡਰ ਪੇਂਟ ਆ ਸਾਰੀ ਗੱਡੀ ਦੇ ਵਿੱਚ।
ਅੱਛਾ ਜੀ। ਲੈ ਮਿੱਤਰਾ, ਲਖਵਿੰਦਰ ਨੂੰ ਕਹੂੰਗਾ ਵੀ ਆਹ ਚੀਜ਼ ਦਿਖਾ ਦੇ ਆ ਕੇ, ਠੀਕ ਹੈ। ਇਹ ਚੀਜ਼ ਬਹੁਤ ਸੋਹਣੀ ਲੱਗੀ, ਬਾਈ ਨੇ ਦੱਸਤਾ ਵੀ ਬਾਈ ਆਹ ਚੀਜ਼ ਜ਼ਰੂਰ ਕਰਾਈ ਹੋਈ ਆ ਟੱਚਿੰਗ ਫਾਚਿੰਗ ਤੇ ਨਾ।
ਹਾਂਜੀ ਹਾਂਜੀ, ਇਕੱਲੀ ਆਹ ਜੀ ਸਕ੍ਰੈਚ ਪਿਆ ਸੀ ਤੇ ਜੀ, ਸਕ੍ਰੈਚ ਤੋਂ ਪੇਂਟ ਕਰਾਈ ਆਪਾਂ ਗੱਡੀ ਇਹ, ਉੱਦਾਂ ਲੱਗੀ ਦੀ ਗਾਰੰਟੀ ਆਪਣੀ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਚੱਲੀ ਕਿੰਨੀ ਹੋਈ ਆ ਗੱਡੀ?
ਚੱਲੀ ਇਹ ਅੜਤਾਲੀ ਕੁ ਹਜ਼ਾਰ, ਛਿਆਲੀ ਸੰਤਾਲੀ ਅੜਤਾਲੀ ਹਜ਼ਾਰ ਚੱਲੀ ਗੱਡੀ ਇਹ।
ਪੱਕੀ ਗੱਲ ਆ ਵੀਰੇ, ਝੂਠ ਤਾਂ ਨਹੀਂ ਬੋਲਦੇ?
ਹਾਂਜੀ ਹਾਂਜੀ ਹਾਂਜੀ, ਨਾ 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 ਭਰਾ ਜੀ, ਓਰੀਜਨਲ ਗਾਰੰਟੀ ਹੈ ਜੀ ਆਪਣੀ, ਏਜੰਸੀ ਰਿਕਾਰਡ ਹੈ ਜੀ ਇਹਦਾ।
ਦੇਖ ਲਓ, ਏਜੰਸੀ ਰਿਕਾਰਡ ਆ। ਲੈ ਮਿੱਤਰੋ, ਅੜਤਾਲੀ ਹਜ਼ਾਰ ਦਾ ਏਜੰਸੀ ਰਿਕਾਰਡ ਨਾਲ ਬਾਈ ਬਾਈ ਕਹਿੰਦਾ ਚੱਲੀ ਹੋਈ ਆ। ਟਾਇਰ ਟੂਰ ਨਵੇਂ ਨੇ, ਲਾਈਵ ਲੱਗੇ ਹੋਏ ਨੇਗੇ। ਅੰਦਰੋਂ ਗੱਡੀ ਸੋਹਣੀ ਹੈਗੀ, ਤੁਸੀਂ ਚੈੱਕ ਹੀ ਕਰ ਲਿਆ ਹੋਣਾ। ਰੇਟ ਕਿੰਨਾ ਫਿਰ ਇਹਦਾ ਵੀਰੇ?
ਇਹ ਦੇ ਦਾਂਗੇ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਗੱਡੀ।
ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਲੈ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਦੀ ਪੰਜਾਬ ਨੰਬਰ ਦੀ ਕਾਰ ਲੈ ਜਿਓ, ਸੈਕੰਡ ਓਨਰ ਦੀ, ਅੜਤਾਲੀ ਹਜ਼ਾਰ ਚੱਲੀ ਆ ਏਜੰਸੀ ਰਿਕਾਰਡ ਨਾਲ। ਅੱਗੇ ਤੁਹਾਨੂੰ ਦਿਖਾਉਣੇ ਆ ਵੀਰੇ ਆਲਟੋ ਕੇਟਨ, ਇਹਦੀ ਕੀ ਗੱਲਬਾਤ ਹੈ ਵੀਰੇ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਫਸਟ ਓਨਰ V X I,
ਹੂੰ okay,
ਦੋਨੋਂ ਚਾਬੀਆਂ ਨਾਲ ਇਹਦੀਆਂ, ਸਾਰੀ ਗੱਡੀ ਏ ਟੂ ਜ਼ੈਡ ਓਰੀਜਨਲ the guarantee ਹੈ ਆਪਣੀ, ਫਸਟ ਓਨਰ ਜੀ।
ਠੀਕ ਹੈ ਵੀਰੇ। ਓਨਰ ਫਸਟ ਆ ਵੀਰੇ? ਠੀਕ ਹੈ। ਲੈ ਮਿੱਤਰੋ, ਫਸਟ ਓਨਰ ਆ, ਦੋਨੇ ਚਾਬੀਆਂ ਨਾਲ ਨੇਗੀਆਂ। ਗੱਡੀ ਬਾਈ ਅੰਦਰੋਂ ਚੈੱਕ ਕਰ ਲਓ ਤੁਸੀਂ, ਗੱਡੀ ਦੇ ਇੰਟੀਰੀਅਰ ਬਹੁਤ ਸਾਫ਼ ਹੈਗਾ। ਵੀ ਐਕਸ ਆਈ ਆ ਵੀਰੇ, ਵਿੰਡੋ ਮੋਟਾ ਪਾਵਰ ਆ ਜਾਂਦੇ ਨੇ ਇਹ ਚ।
ਤੇ ਵੀਰੇ ਗੱਲ ਕਰਾਂ ਮੈਂ ਇਹਦਾ ਨੰਬਰ ਨੰਬਰ ਦਾ ਨਾ ਪੱਕਾ ਹੀ ਆ ਨਾ?
ਪੱਕਾ ਪੱਕਾ ਨੰਬਰ ਜੀ, ਫਸਟ ਓਨਰ, ਦੋਨੋਂ ਚਾਬੀਆਂ।
ਹੂੰ, ਫਸਟ ਓਨਰ, ਠੀਕ ਆ। ਟਾਇਰ ਟੂਰ ਵਧੀਆ ਨੇ ਨਾ ਬਈ?
ਹਾਂਜੀ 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 ਟਾਇਰ ਟੂਰ ਵਧੀਆ ਨੇਗੇ।
ਰੇਟ ਕਿੰਨਾ ਦਾ ਚੌਦਾਂ ਮਾਡਲ ਦਾ?
ਇਹ ਗੱਡੀ ਦੇ ਦਾਂਗੇ ਜੀ ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਦੋ ਲੱਖ ਪੈਂਹਠ ਹਜ਼ਾਰ ਦੀ, ਦੋ ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂਜੀ ਦੋ ਲੱਖ ਦਾ ਲੋਨ ਹੋ ਜੀ ਆਰਾਮ ਨਾਲ ਜੀ।
ਲੈ ਮਿੱਤਰੋ, ਪੈਂਹਠ ਹਜ਼ਾਰ ਰੁਪਏ ਲੈ ਆਇਓ, ਚੌਦਾਂ ਮਾਡਲ ਆਲਟੋ ਕੇ ਟੈਨ ਲੈ ਜਾਓ, ਵੀ ਐਕਸ ਆਈ ਵਾਲਾ model, ਫਸਟ ਓਨਰ, ਠੀਕ ਹੈ।
ਵੀ X I first owner, ਦੋਨੋਂ ਚਾਬੀਆਂ।
ਬਾਕੀ ਹੋ ਜਾਣਾ ਦੋ ਲੱਖ ਦਾ ਲੋਨ। ਗੱਲਬਾਤ ਤੁਸੀਂ ਕਰ ਲਿਓ, ਮੋਬਾਈਲ ਨੰਬਰ ਚੱਲ ਰਿਹਾ ਸਕਰੀਨ ਤੇ। ਅੱਗੇ ਆ ਗਈ ਇੱਕ ਹੋਰ ਕੇ ਟੈਨ ਵੀਰੇ।
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ, ਦੋ ਹਜ਼ਾਰ ਦਸ ਮਾਡਲ ਵੀ ਐਕਸ ਆਈ ਇਹ ਵੀ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਟਾਇਰ ਟੂਰ ਨਵੇਂ ਨੇ ਨਾ ਬਾਈ?
ਹਾਂਜੀ ਹਾਂ, ਟਾਇਰ ਚਾਰੋਂ ਨਵੇਂ ਜੀ।
ਇਹ ਵੀ ਜੈਨੂਅਨ ਨਾ ਵੀਰੇ ਕਾਰ?
ਹਾਂਜੀ, ਸਾਰੀ ਗੱਡੀ ਜੈਨੂਅਨ ਹੈ, ਫੌਜੀ ਵੀਰ ਦੀ ਗੱਡੀ ਸੀ ਜੀ।
ਠੀਕ ਹੈ ਵੀਰੇ।
ਸਾਰੀ ਏ ਟੂ ਜ਼ੈਡ ਓਰੀਜਨਲ the guarantee ਆ, ਪੈਂਹਠ ਹਜ਼ਾਰ ਚੱਲੀ ਦੀ ਗਾਰੰਟੀ ਹੈ ਜੀ ਇਹਦੀ।
ਪੈਂਹਠ ਹਜ਼ਾਰ ਚੱਲੀ ਦੀ ਗਾਰੰਟੀ ਆ। ਲੈ ਮਿੱਤਰੋ, ਪੈਂਹਠ ਹਜ਼ਾਰ ਗੱਡੀ ਚੱਲੀ ਆ, ਗੱਡੀ ਜੈਨੂਅਨ ਹੈਗੀ।
ਹਾਂਜੀ ਹਾਂਜੀ ਵੀਰੇ।
ਲੁਧਿਆਣੇ ਦਾ ਨੰਬਰ ਹੈਗਾ। ਲੁਧਿਆਣੇ ਦਾ ਕਿੱਥੇ ਵੀਰੇ? ਸੌਰੀ, ਫਤਿਹਗੜ੍ਹ ਸਾਹਿਬ ਦਾ ਹੈਗਾ, ਠੀਕ ਹੈ।
ਹਾਂਜੀ ਹਾਂ, ਲੁਧਿਆਣਾ ਨਹੀਂ, ਮੈਂ ਫਤਿਹਗੜ੍ਹ ਸਾਹਿਬ ਦਾ ਜੀ, ਫਤਿਹਗੜ੍ਹ ਸਾਹਿਬ ਦਾ ਨੰਬਰ ਇਹਦਾ ਜੀ।
ਪੀ ਬੀ ਤੇਈ ਨੰਬਰ ਆ ਬਾਈ, ਦਸ ਮਾਡਲ ਆ, ਦਸਵੇਂ ਮਹੀਨੇ ਦੀ ਕਾਰ, ਅੰਦਰੋਂ ਸੋਹਣੀ ਪਈ ਆ, ਪੈਂਹਠ ਹਜ਼ਾਰ ਚੱਲੀ ਦੀ ਗਾਰੰਟੀ ਆ ਬਾਈ।
ਹਾਂਜੀ ਹਾਂਜੀ ਪੈਂਹਠ ਹਜ਼ਾਰ ਦੀ ਗਾਰੰਟੀ ਹੈ ਜੀ।
ਚੈੱਕ ਕਰਾ ਦੇ, ਸੀਸਾ ਵੀ ਬਾਈ ਨਾਲ ਦਾ ਪਿਆ ਗੱਡੀ ਦੇ, ਠੀਕ ਹੈ।
ਫਰੰਟ ਸੀਸਾ ਵੀ ਗੱਡੀ ਦੇ ਨਾਲ ਤੱਕ ਦੇ ਹੁਣ ਤੱਕ।
ਆ ਚੈੱਕ ਕਰ ਲਓ। ਤੇ ਬਾਈ ਰੇਟ ਕਿੰਨਾ ਹੋਣ ਵਾਲਾ ਦਾ?
ਇਹਦਾ ਰੇਟ ਦੇ ਦਾਂਗੇ ਗੱਡੀ ਦੋ ਲੱਖ ਦਸ ਹਜ਼ਾਰ ਰੁਪਏ ਦੀ ਜੀ।
ਦੋ ਲੱਖ ਦਸ ਹਜ਼ਾਰ ਦੀ, ਠੀਕ ਹੈ।
ਹਾਂਜੀ ਹਾਂਜੀ ਦੋ ਲੱਖ ਦਸ ਹਜ਼ਾਰ ਦੀ ਗੱਡੀ ਦੇ ਦਾਂਗੇ ਜੀ, ਲੱਖ ਰੁਪਏ ਦਾ ਲੋਨ ਜੀ ਆਰਾਮ ਨਾਲ।
ਲੈ ਮਿੱਤਰੋ, ਦੋ ਲੱਖ ਦਸ ਹਜ਼ਾਰ ਦੀ ਗੱਡੀ ਮਿਲ ਜੂ ਇਹ, ਲੱਖ ਰੁਪਏ ਦਾ ਲੋਨ ਹੋ ਜੂ, ਠੀਕ ਹੈ। ਇੱਕ ਲੱਖ ਦਸ ਹਜ਼ਾਰ ਰੁਪਏ ਲੈ ਆਇਓ, ਬਾਕੀ ਹੋ ਜਾਣਾ ਲੋਨ। ਗੱਲਬਾਤ ਤੁਸੀਂ ਕਰ ਲਿਓ। ਟਾਇਰ ਟੂਰ ਬਾਈ ਨਵੇਂ ਨੇ ਚਾਰੇ, ਠੀਕ ਹੈ।
ਚਾਰੇ ਟਾਇਰ ਨਵੇਂ।
ਅੱਗੇ ਆ ਗਈ ਵੀਰੇ ਇੱਧਰ ਵੈਗਨਰ ਆਪਣੇ ਕੋਲ,
ਹਾਂਜੀ ਹਾਂਜੀ ਵੈਗਨਰ ਦੋ ਹਜ਼ਾਰ ਨੌ ਮਾਡਲ ਜੀ।
ਠੀਕ ਹੈ। ਪਾਸਿੰਗ ਪੂਸਿੰਗ ਹੈਗੀ ਆ ਬਾਈ ਇਹਦੀ?
ਹਾਂਜੀ ਹਾਂਜੀ ਪਾਸਿੰਗ ਅਠਾਈ ਤੱਕ ਪਈ ਹੈ ਜੀ ਇਹਦੀ।
ਅਠਾਈ ਤੱਕ ਪਾਸ ਆ, ਨੌ ਮਾਡਲ, ਓਨਰ ਵੀਰੇ?
ਨੌ ਮਾਡਲ ਜੀ, ਓਨਰ ਦੂਜੇ ਜੀ,
ਓਨਰ ਦੂਜੇ ਆ। ਗੱਡੀ ਉੱਦਾਂ ਜੈਨੂਅਨ ਆ ਵੀਰੇ?
ਸਾਰੀ ਜੈਨੂਅਨ ਹੈ ਜੀ। ਨੰਬਰ ਪਲਟੀ ਇਹਦਾ ਨੰਬਰ ਲੱਗਿਆ ਹੋਇਆ, ਪਿਓਰ ਪੈਟਰੋਲ ਜੀ,
ਠੀਕ ਹੈ। ਪਿਓਰ ਪੈਟਰੋਲ ਆ ਵੀਰੇ? ਠੀਕ ਹੈ। ਲੈ ਮਿੱਤਰੋ, ਪਿਓਰ ਪੈਟਰੋਲ ਤੇ ਚੱਲੀ ਹੋਈ ਆ ਗੱਡੀ, ਸੋਹਣੀ ਕਾਰ ਆ ਗਈ, ਪਾਸਿੰਗ ਪੂਸਿੰਗ ਹੈਗੀ ਆ ਬਾਈ?
ਸੋਹਣੀ ਗੱਡੀ ਹੈ ਜੀ। ਹਾਂਜੀ ਹਾਂਜੀ ਪਾਸਿੰਗ ਅਠਾਈ ਤੱਕ ਪਈ ਹੈ ਜੀ ਇਹਦੀ।
ਠੀਕ ਹੈ। ਬਹੁਤ ਵੀਰ ਵੀਰੇ ਮੰਗਦੇ ਨੇ ਵੀ ਸਾਨੂੰ ਯਾਰ ਉੱਚੀ ਗੱਡੀ ਚਾਹੀਦੀ ਆ, ਅਸੀਂ ਸਮਾਨ ਸਮੂਨ ਢੋਣ ਵਾਸਤੇ ਨਾ ਵੀਰੇ, ਠੀਕ ਹੈ।
ਹਾਂਜੀ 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 ਹਾਂਜੀ
ਇਹ ਗੱਡੀ ਬਾਈ ਉਹਨਾਂ ਵਾਸਤੇ ਬਣੀ ਹੈਗੀ। ਰੇਟ ਕਿੰਨਾ ਵੀਰੇ ਇਹਦਾ ਫਿਰ?
ਇਹ ਦੇ ਦਾਂਗੇ ਜੀ ਸਵਾ ਲੱਖ ਰੁਪਏ ਦੀ ਗੱਡੀ।
ਸਵਾ ਲੱਖ ਦੀ। ਲੈ ਮਿੱਤਰੋ, ਸਵਾ ਲੱਖ ਦੀ ਗੱਡੀ ਮਿਲ ਜੂ, ਠੀਕ ਹੈ।
ਹਾਂਜੀ ਹਾਂਜੀ ਚਾਰੋਂ ਟਾਇਰ ਨਵੇਂ ਨੇਗੇ, ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਹੈ ਜੀ ਆਪਣੀ।
ਬਾਕੀ ਵੀਰੇ ਗੱਲਬਾਤ ਕਰ ਲਿਓ। ਇਹਦਾ ਲੋਨ ਤਾਂ ਨਹੀਂ ਹੋਣਾ ਤੇ?
ਇਹ ਤੇ ਲੋਨ ਨਾ ਜੀ, ਇਹ ਤੇ ਲੋਨ ਨਹੀਂ ਹੋਣਾ, ਤਾਂ ਕੈਸ਼ ਦੀ ਹੋਊ।
ਠੀਕ ਹੈ। ਲੈ ਮਿੱਤਰੋ, ਇਹਦਾ ਕੈਸ਼ ਹੋਊਗੀ, ਇਹਦਾ ਲੋਨ ਨਹੀਂ ਹੋਣਾ ਹੈਗਾ। ਗੱਲਬਾਤ ਤੁਸੀਂ ਕਰ ਲਿਓ। ਫਤਿਹ ਕਾਰ ਬਾਜ਼ਾਰ ਖੜੇ ਆ ਆਪਾਂ ਸ਼ੇਰਪੁਰ, ਠੀਕ ਹੈ, ਕਾਤਰੋਂ ਵਾਲੇ ਰੋਡ ਤੇ। ਅੱਗੇ ਆ ਗਈ ਇੱਧਰ ਘੱਟ ਬਜਟ ਦੇ ਵਿੱਚ ਆਪਣੇ ਕੋਲ ਆਲਟੋ, ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ, ਇਹ ਵੀ ਛੱਬੀ ਤੱਕ ਪਾਸਿੰਗ ਹੈ ਜੀ,
ਕਿੰਨੇ ਤੱਕ ਪਾਸਿੰਗ ਆ ਬਾਈ ਇਹ? ਛੱਬੀ ਤੱਕ ਪਾਸ ਆ ਮਿੱਤਰੋ।
ਛੱਬੀ ਤੱਕ ਪਾਸਿੰਗ ਆ, ਸੈਕਿੰਡ ਓਨਰ ਹੈ ਗੱਡੀ ਜੀ, ਓਰੀਜਨਲ ਨੰਬਰ ਦੀ ਆ, ਸਾਰੀ ਏ ਟੂ ਜ਼ੈਡ ਜੈਨੂਅਨ ਜੀ, ਓਰੀਜਨਲ ਦੀ ਗਾਰੰਟੀ ਹੈ ਜੀ ਆਪਣੀ।
ਗੱਡੀ ਅੰਦਰੋਂ ਦਿਖਾ ਦੇ ਲਖਵਿੰਦਰ ਨੂੰ ਕਹੂੰ। ਇਹ ਵੀਰੇ ਜੈਨੂਨ ਕਾਰ ਆ ਵੀਰੇ ਇਹ? ਪੇਂਟ ਦੀ ਓਰੀਜਨਲ ਆ। ਲੈ ਮਿੱਤਰੋ, ਪੇਂਟ ਦੀ ਓਰੀਜਨਲ ਦੀ ਗਾਰੰਟੀ ਹੈਗੀ, ਸਾਫ ਸੁਥਰੀ ਕਾਰ ਆ, ਨੰਬਰ ਪੰਜਾਬ ਆ,
ਪੰਜਾਬ ਨੰਬਰ ਜੀ, ਬਰਨਾਲੇ ਦਾ ਨੰਬਰ ਲੋਕਲ।
ਬਰਨਾਲੇ ਦਾ ਨੰਬਰ ਹੈਗਾ। ਛੱਬੀ ਤੱਕ ਬਾਈ ਪਾਸ ਆ ਗੱਡੀ, ਟਾਇਰ ਟੂਰ ਨਵੇਂ ਪਏ ਨੇਗੇ।
ਟਾਇਰ ਚਾਰੋਂ ਨਵੇਂ ਜੀ।
ਰੇਟ ਕਿੰਨਾ ਦਾ?
ਰੇਟ ਜੀ ਇਹ ਪੂਰੇ ਇੱਕ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਇੱਕ ਲੱਖ ਦੀ।
ਹਾਂਜੀ ਹਾਂ
ਲੈ ਮਿੱਤਰੋ, ਇੱਕ ਲੱਖ ਰੁਪਏ ਦੀ ਗੱਡੀ ਮਿਲ ਜੂਗੀ, ਗੱਲਬਾਤ ਤੁਸੀਂ ਕਰ ਲਿਓ। ਤੇ ਵੀਰ ਜੀ ਇੱਕ ਵਾਰ ਨਾ ਆਪਣਾ ਐਡਰੈਸ ਸਮਝਾ ਦਿਓ ਦੁਬਾਰੇ।
ਐਡਰੈਸ ਜੀ ਆਪਣਾ ਸ਼ੇਰਪੁਰ ਸ਼ਹਿਰ ਆਗਾ, ਧੂਰੀ ਦੇ ਨਾਲ ਹੀ ਸ਼ੇਰਪੁਰ ਸ਼ਹਿਰ ਪੈਂਦਾ ਆਪਣਾ।
ਠੀਕ ਹੈ, ਠੀਕ ਹੈ ਵੀਰੇ,
ਸ਼ਹਿਰ ਦੇ ਵਿੱਚੋਂ ਆਪਾਂ ਕਾਤਰੋਂ ਰੋਡ ਤੋਂ ਨਹੀਂ ਜਾਂਦੇ ਨਾ ਬਾਰ-ਬਾਰ, ਕਾਤਰੋਂ ਰੋਡ ਦੇ ਉੱਪਰ ਆਪਣਾ ਕਾਰ ਬਾਜ਼ਾਰ ਹੈਗਾ, ਫਤਿਹ ਕਾਰ ਬਾਜ਼ਾਰ, ਨਿਰੰਕਾਰੀ ਭਵਨ ਦੇ ਕੋਲ, ਮੇਨ ਰੋਡ ਦੇ ਉੱਪਰ ਹੀ ਆਪਣਾ ਦਫ਼ਤਰ ਹੈ ਜੀ।
ਠੀਕ, ਹੂੰ, ਠੀਕ ਹੈ। ਲੈ ਮਿੱਤਰੋ, ਗੱਲਬਾਤ ਤੁਸੀਂ ਕਰ ਲਿਓ। ਹੂੰ, ਠੀਕ ਆ। ਲੈ ਮਿੱਤਰੋ, ਗੱਲਬਾਤ ਕਰ ਲਿਓ ਇਹਨਾਂ ਗੱਡੀਆਂ, ਤੁਹਾਨੂੰ ਕੋਈ ਵੀ ਗੱਡੀ ਵਧੀਆ ਲੱਗੀ ਆ ਤਾਂ ਬਾਈ ਕੰਟੈਕਟ ਜ਼ਰੂਰ ਕਰਿਓ। ਠੀਕ ਆ ਬਾਈ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਓਕੇ ਭਰਾ ਜੀ, thank you ਜੀ।
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।